ਜੀ। ਲੈ ਵੀ ਲੱਖੇ, ਇੱਕ ਬੱਚਾ ਅਸੀਂ ਗਰਾਊਂਡ ਦੇ ਵਿੱਚ ਲੈ ਕੇ ਆਉਣ ਲੱਗੇ ਹਾਂ। ਬਹੁਤ ਹੀ ਉਹ ਪਰਿਵਾਰ ਤੇ ਦੁਖਦਾਈ ਘੜੀ ਹੈ। ਅੱਜ ਇੱਕ ਕਬੱਡੀ ਦੇ ਗੱਭਰੂ ਦਾ ਭੋਗ ਸੀਗਾ। ਭੋਗ ਤੋਂ ਲੱਖੇ ਹੋਰੀਂ ਆਏ ਨੇ, ਸੀਪੇ ਹੋਰੀਂ ਆਇਆ, ਤੂਫਾਨ ਆਇਆ ਹੈ। ਮੇਰੇ ਵੀਰੋ, ਮੇਜਰ ਮਿਰਗ ਦਿਲ ਦਾ ਦੌਰਾ ਪੈਣ ਕਾਰਨ ਇਹ ਧਰਤੀ ਦੇ ਤਾਰਿਆਂ ਚੋਂ ਟੁੱਟ ਕੇ ਅੰਬਰਾਂ ਦੇ ਤਾਰਿਆਂ ਦੇ ਵਿੱਚ ਜੜਿਆ ਗਿਆ ਹੈ। ਆਪਦਾ ਛੋਟਾ ਜਿਹਾ ਬੱਚਾ ਹੈ ਮੇਰੇ ਵੀਰੋ, ਘਰੋਂ ਗਰੀਬ ਹੈ, ਪਰਿਵਾਰ ਗਰੀਬ ਹੈ। ਆਪਾਂ ਉਹਦੇ ਪਰਿਵਾਰ ਲਈ ਮਦਦ ਕਰਨੀ ਆ। ਸਾਰੇ ਸਾਡੇ NRI ਭਰਾਵਾਂ ਨੂੰ, ਸਾਰੇ ਦਰਸ਼ਕਾਂ ਨੂੰ ਬੇਨਤੀ ਜ਼ਰੂਰ ਕਰਾਂਗੇ। ਮੇਜਰ ਮਿਰਗ ਬਹੁਤ ਹੀ ਤਕੜਾ ਜਾਫੀ ਸੀ, ਮੁੰਡੇ ਦੀ ਚੜ੍ਹਾਈ ਸੀ ਮੇਰੇ ਵੀਰੋ, ਅਚਾਨਕ ਦਿਲ ਦਾ ਦੌਰਾ ਪੈਣ ਕਾਰਨ, ਹਾਂ, ਜਿਹੜੇ ਹਿਸਾਬ ਤੇ ਉਹ ਮੁੰਡਾ ਖੇਡਿਆ ਸੀ, ਚਲੋ ਮੁੱਲ ਨਹੀਂ ਪਿਆ। ਇਹ ਧਰਤੀ ਦੇ ਤਾਰਿਆਂ ਚੋਂ ਟੁੱਟ ਕੇ ਅੰਬਰਾਂ ਦੇ ਤਾਰਾਂ ਜੜਿਆ ਗਿਆ ਆ। 3 ਕੁ ਸਾਲ ਦਾ ਉਹਦਾ ਬੱਚਾ ਹੈ, ਪਿੱਛੇ ਛੱਡ ਗਿਆ, ਇਕੱਲਾ ਹੀ ਬੇਟਾ ਹੈ। ਮੈਂ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ, ਲੱਖੇ ਹੋਰੀਂ ਗੇੜਾ ਦੇਣਗੇ, ਲੱਖਾ ਖਿਆਲੀ ਵਾਲਾ ਪੁੱਜਿਆ ਹੋਇਆ ਹੈ। ਤੇ ਉਹਦੇ ਭਰਾ ਦਾ ਨੰਬਰ ਹੈ ਜਿਹੜਾ ਗੂਗਲ ਪੇ 8428903626, 8427903626 ਇਹ ਨੰਬਰ ਹੈ। ਤੇ ਸਾਰੇ ਖਿਡਾਰੀ ਮੇਰੇ ਵੀਰੋ ਗੇੜਾ ਦੇਣਗੇ, ਥੋੜ੍ਹੇ ਥੋੜ੍ਹਾ ਬਹੁਤ ਤੋਂ ਬਹੁਤ ਉਹ ਪਰਿਵਾਰ ਲਈ ਆਪਾਂ ਨੇ ਜ਼ਰੂਰ ਯੋਗਦਾਨ।